ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਕਰਦੇ ਵਲੌਗ ਦੀ।
ਕਟਾਨਾ ਵੀ ਆ। ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਆਏ ਆ ਪਿੰਡ ਝਤਰੇ ਬਾਜੀ ਤੇ।
ਪਿੰਡ ਝਤਰੇ ਆ ਗਏ ਬਾਜੀ ਤੇ ਤੇ ਟਰੈਕਟਰ ਨਾਮ ਆ ਹਾਲ ਤੇ ਕਬੂਤਰ ਕਬੂਤਰ ਲਿਖੀ ਜਾਂਦੇ ਆ।
ਟਰੈਕਟਰ ਨਾਮ ਆ।
ਓਏ ਬਾਈ, ਆਹ ਕੱਪ ਪਏ ਆ ਤੇ ਉਹ ਟਰੈਕਟਰ ਆ।
ਬਹੁਤ ਤਗੜੀ ਬਾਜੀ, ਸਿਰੇ ਦੀ ਬਾਜੀ ਆ।
ਕੀ ਹਾਲ ਹੈ? ਹੈਂ? ਮੈਂ ਤੁਹਾਨੂੰ ਦੇ ਦਾਂਗਾ ਤੈਨੂੰ ਮਗਰੋਂ। ਹੈਲੋ, ਆਇਆ ਨਹੀਂ ਬਈ, ਆਇਆ ਭੱਜ ਕੇ ਅੰਦਰ ਲੱਗੇ ਲੱਗੇ ਲਾ ਦੀ। ਇਹਨੂੰ ਕਹੇ ਉਹਨੂੰ ਰਾਜੂ ਇਹਨੂੰ ਕਹੇ ਓਏ।
ਉਹ ਛੋਟਾ ਜਿਹਾ ਸ਼ਕਤੀ ਹੋਰ ਆ ਸ਼ਕਤੀ।
ਹੋਰ
ਅੱਗੇ ਨੂੰ ਨਾ ਅੰਦਰ ਮਾਰਨੇ
ਬਾਈ ਕਬੂਤਰ ਬਸ ਤੁਰੇ ਹੀ ਆਉਂਦੇ ਆ ਹੌਲੀ ਹੌਲੀ।
ਉਧਰ ਘਰੇ ਪਿਆ ਰਹਿਣ।
ਓਕੇ ਆ ਬਾਕੀ।
ਓ ਰਾਜੂ ਰਿਆ ਓਏ, ਕਿੱਧਰ ਗਿਆ ਰਾਜੂ? ਆ ਯਾਰ ਫੋਨ ਫੜ ਯਾਰ, ਜੇ ਕੋਈ ਆਈ ਗਿਆ ਤਾਂ ਦੱਸੀ ਚੱਲੀ। ਲੋਕੀ ਪਤਾ ਨਹੀਂ ਆਏ ਕਦੋਂ ਕਰੀਏ ਤੇ ਮੈਂ ਹਲੂਮਾਨ ਜਾ ਵੇਖ ਲੈ ਕਿੱਧਰ ਗਏ ਸਾਲੇ ਉਹ। ਮਨਾਵਾ ਨਾ ਕਿ 7 ਵਜੇ ਛੁੱਟਣੀ ਸਾਲਿਆ ਬਾਜੀ। ਉਹਨੇ ਸਿਰ ਖਾਣ ਲੱਗ ਗਏ, ਪਤਾ ਨੀ ਦਿਨ ਕਿੱਥੇ ਛਿਪਿਆ ਯਾਰ। ਕਿ ਨਹੀਂ ਗੋਰਾ ਚੰਬਲ ਕਬੂਤਰ ਕਬੂਤਰੀ ਕਬੂਤਰ ਕਬੂਤਰ ਹਾਂ ਸਿਰਾ ਦੇਸੀ ਲਾਲ
ਲਾਲ ਕਬੂਤਰ ਦੋ, ਹਰੀ ਕਬੂਤਰ।
ਜਿਵੇਂ ਤੁਹਾਡਾ ਜੀ ਕਰਦਾ ਉਵੇਂ ਖਵਾ ਲਓ।
ਉਹਦਾ ਜਿਵੇਂ ਹੋਗੇ ਉਹ ਤੁਹਾਡਾ ਜੀ ਕਰਦਾ ਉਵੇਂ ਕਰ ਲਓ।
ਦੂਜੀਆਂ ਵੀ ਦੋ ਆ ਬਾਈ, ਦੂਜੇ ਦੋ ਨਹੀਂ ਬਾਈ।
ਹੂੰ ਬਸ ਕੋਈ ਨਹੀਂ।
ਉਹਦਾ ਲਿਖਿਆ ਨਹੀਂ ਆ?
ਹਾਂ, ਲਿਖਿਆ ਹੈਗਾ।
ਲਿਖਿਆ ਰਹਿ ਲਿਖਾ ਕੇ ਤਾਂ ਘਰੇ ਆਣ ਕੇ ਭੈਣ ਬਈ ਯਾਰ ਕੀ ਕਰਦੇ ਹੁੰਦੇ ਆ ਯਾਰ, ਘਰੇ ਆਣ ਕੇ ਕਬੂਤਰ ਲਿਖਾ ਕੇ ਗਿਆ। ਸਹੀ ਆ।
ਕਿਹੜਾ ਜੀ? ਆਹ ਦੇਖੋ ਜੀ।
ਹਾਂ, ਇੱਕ ਲੰਮੀ ਜੀ ਆ, ਇੱਕ ਚੌੜੀ ਆ।
ਇੱਕ ਲੰਮੀ ਆ,
ਹਾਂ
ਠੀਕ ਹੈ ਜੀ, ਸਹੀ ਹੈ।
ਕਬੂਤਰਾ ਕਬੂਤਰੀ?
ਕਬੂਤਰੀ।
ਅੱਖਾਂ ਮੂੰਹ ਦਿਖਾਇਆ।
ਦੋਨਾਂ ਦੇ ਚਿੱਟੀਆਂ।
ਲੱਸੀ ਰੰਗ ਸੱਜੇ ਪਾਸੇ
ਸੱਜੇ ਪਾਸੇ ਨਾਲ ਖਿੱਚੀ ਹੋਈ ਆ। ਖੱਬਾ ਦੂਸਰਾ ਕਾਲਾ।
ਬਸ। ਕਾਲੀ ਆਟੋ ਗੇਲੂ ਦੀ ਉਹਦੀ ਕੱਢੋ ਹਵਾ ਏ। ਹਾਂ, ਕਿੱਧਰ ਗਿਆ ਉਹ?
ਭਾਈ ਸਾਹਿਬ ਗੇਲੂ ਹੈ ਲਿਆ ਉਹਦੀ ਹਵਾ ਕੱਢੋ।
ਤੇ ਫੇਰ ਹੁਣ ਪਤਾ ਨਹੀਂਗਾ।
ਵੇਖਿਆ।
ਵੀ ਲਿਆ ਉਹਦੀ ਹਵਾ ਕੱਢੋ, ਕਹਿੰਦਾ ਦੂਜੇ ਨੂੰ ਖੜਾ ਰਹਿਣ।
ਉਹੀ ਤਾਂ ਗੱਲ ਆ ਯਾਰ, ਉਹਨੂੰ ਪਤਾ ਨਹੀਂਗਾ।
ਇਹਨਾਂ ਦੀ ਮਿਠਣ ਕੀ ਹੋਊਗੀ?
ਲਿਆ ਇਹਨੂੰ ਕੀ ਲਿਆ ਸਾਰਿਆਂ ਨਾਲ ਯਾਰ। ਦੇਖਿਆ ਬਈ ਤੁਹਾਡੇ ਕੋਲ ਮਿਟਣ ਕੇ ਤਾਂ ਆਏ ਨਹੀਂ ਹਲੇ। ਬਰਾੜ ਸਾਹਿਬ ਕਿਵੇਂ ਆ? ਠੀਕ ਆ ਪਰਿਵਾਰ? ਸੱਟ ਹਰਨਾ ਹੁਣ ਹੈ ਲੱਗੇ ਵੀ ਕਦੋਂ ਆ ਗਏ ਯਾਰ।
ਉਹ ਗਰਾਊਂਡ ਚੋਂ ਗਾਂਹ ਕਰਦੀ ਬਾਹਰ ਦੀ ਖੜੀ ਮਨਿੰਦਰੋ।
ਸਾਰੇ ਨੇ
ਕਿਵੇਂ ਆ?
ਹਾਂ, ਆ।
ਪੰਜਵੀਂ ਵਾਲਾ ਆ ਪੰਜਵੀਂ ਵਾਲਾ ਛੱਡ ਗਿਆ ਥੱਲੇ।
ਬਾਈ ਇਧਰ ਓਲੇ ਮਾਰ ਲਿਆ, ਪਰੇ ਨੂੰ ਕੰਧ ਨਾ ਲੱਗ ਜਾਓ ਯਾਰ ਬਾਈ।
ਹੈ।
ਲੋ ਜੀ, ਚਾਹ ਪਾਣੀ ਚੱਲ ਪਈ, ਸਟਾਲਾਂ ਲੱਗੀਆਂ, ਰੋਟੀ ਪਾਣੀ ਚੱਲੂਗਾ, ਬਦਾਨਾ ਭੁੱਜ ਗਿਆ ਚਾਹ ਨਾਲ।
ਲਓ ਜੀ, ਸਟਾਲਾਂ ਲੱਗੀਆਂ ਹੁਣ। ਚਾਹ ਨਾਲ ਬਦਾਨਾ ਭੁੱਜ ਗਿਆ ਜੀ, ਪੂਰਾ ਪ੍ਰਬੰਧ ਆ ਤੇ ਸਟਾਲ ਲੱਗੀ ਵੀ ਆ।
ਪੂਰਾ ਪ੍ਰਬੰਧ ਆ।
ਨੀਰੀ ਕਾਹਤੋਂ ਪਈ ਜਾਂਦਾ, ਚੱਕ ਲਾ ਉੱਥੋਂ।
ਚੱਲਦੇ ਆ, ਲੈ ਲੈਣ ਦੇ ਹਰਮਨ ਨੂੰ ਖਾਣ ਦੇ ਪਹਿਲਾਂ।
ਲੋ ਜੀ, ਰੋਟੀ ਦਾ ਪ੍ਰਬੰਧ ਜਲੇਬੀਆਂ ਨਾਲ ਤੇ ਮਟਰ ਪਨੀਰ, ਦੋ ਸਬਜ਼ੀਆਂ ਸੀਗੀਆਂ, ਚੌਲ ਚੂਲ। ਕੋਈ ਸਾਹਿਬ ਖਾਣ ਲੱਗ ਪਏ ਤੇ ਦੂਜਾ ਕੋਈ ਪਾ ਕੇ ਲੈ ਕੇ ਆਉਣ ਲੱਗਾ ਜੇ, ਉਹ ਮਗਰ ਰਹਿ ਗਿਆ ਨਾ, ਇਹ ਪਹਿਲਾਂ ਆ ਗਿਆ।
ਸਿਰਾ ਯਾਰ ਰੋਟੀ ਪਾਣੀ ਦਾ ਬਹੁਤ ਸਿਰਾ। ਐਕਸ਼ਨ ਮਾਰ ਹੁਣ।
ਲਓ ਜੀ, 11:30 ਹੋ ਗਏ ਆ, ਕਬੂਤਰ ਪਤਾ ਨਹੀਂ ਕਿੰਨੇ ਰਹਿ ਗਏ ਆ।
ਇੱਕ ਬਹਿ ਗਿਆ, ਇੱਕ ਬਹਿ ਗਿਆ ਡੱਬਾ।
ਇੱਕ ਬਹਿ ਗਿਆ ਤੇ ਇੱਕ ਨੂੰ ਅਟੈਕ ਹੋ ਗਿਆ।
ਹਾਂ, ਤੇ ਇੱਕ ਮਰ ਗਿਆ, ਚਾਉਂਦਾ ਫਿਰਦਾ, ਉੱਡਿਆ ਫਿਰਦਾ ਹੀ ਦੂਰੀ ਫੇਰ ਜਾ ਕੇ ਰੋਟੀ ਪਾਣੀ।
ਤੇ ਰੋਟੀ ਪਾਣੀ ਆਪਾਂ ਦੂਰੀ ਵਾਰੀ ਫੇਰ ਛਕ ਲਿਆ।
ਤੇ ਇੱਕ ਨੂੰ ਅਟੈਕ ਹੋ ਗਿਆ ਤੇ ਇੱਕ ਬਹਿ ਗਿਆ ਡੱਬਾ ਜਿਹਾ ਪਤਾ ਨੀ ਕਿਹਦਾ।
ਹਾਂ, ਅੱਧੇ ਭੱਜੇ ਜਾਂਦੇ, ਅੱਧੇ ਮੁੜੇ ਆਉਂਦੇ ਆ।
ਤੇ ਹੁਣ ਟਾਈਮ ਟੂੰ ਕਿਸੇ ਦਿਨ ਲੱਗਾ ਨਹੀਂ, ਕੋਈ ਰਿਕਾਰਡਿੰਗ ਨਹੀਂ ਆਈ ਹਜੇ।
ਤੇ ਇਧਰ ਬਰਛਾ ਵੇ, ਹਾਂ ਆ ਵੇ ਬਰਛਾ ਦਾ ਹੈ
ਤੇ ਆਇਆ ਥੱਲੇ ਨਾ ਮਾਰ, ਕਰਾਟੇ ਖੇਡਣੇ ਆ।
ਕਰਾਟੇ। ਹਾਂ
ਰੱਖ ਦੇ, ਰੱਖ ਦੇ ਬਾਬੇ ਦਾ।
ਸਾਹਿਬ, ਜਿਹਨੇ ਕਬੂਤਰ ਚੱਕ ਲਿਆ ਉਹਨੇ ਡਾਂਗ ਫਿਰੂਗੀ। ਆਹ ਹਾਂ,
ਕਿਸੇ ਨੇ ਕਬੂਤਰ ਚੱਕ ਲਿਆ ਫਿਰ ਉਹ ਡਾਂਗ ਦੇ। ਠੀਕ ਆ, ਚੜ ਕੇ ਉਹਨਾਂ ਨੇ ਆਵਾਜ਼ ਦੇ ਦਿੱਤੀ ਕਿ ਟਾਵਰ ਟੂਵਰ ਤਾਂ ਨਹੀਂ ਚੜਨਾ ਗਏ ਨੇ।
ਫਿਰੂਗੀ। ਆ ਵੇ,
ਆਹੋ ਬੇਟਾ।
ਆ ਗੱਡੀ ਤੇ ਆਏ ਆ ਬਈ ਕਹੇ, ਆ ਗੱਡੀ ਤੇ ਆਏ ਅੱਜ। ਆ ਜਿਹੜੀ ਆ ਆਪਣੀ ਗੱਡੀ ਖੜੀ ਹੋਈ ਅੱਜ।
ਲਓ ਜੀ ਮਿੱਤਰੋ, 1:27 ਹੋ ਗਏ ਆ ਤੇ ਆਪਾਂ ਇੱਥੇ ਪਾਏ ਮੰਜੇ ਤੇ, ਤੇ ਕਬੂਤਰੀ ਆਪਣੀ ਫਿਰਦੀ ਆ। ਤੇ ਘੱਟੋ ਘੱਟ 15 ਕਬੂਤਰਾਂ ਦਾ ਟਾਈਮ ਲੱਗਾ ਸੀਗਾ, ਮਤਲਬ ਕੱਟੇ ਗਏ ਹੋਣੇ ਆ ਤੇ ਵਿੱਚੋਂ 10-15 ਕਬੂਤਰ ਹੀ ਬਹਿ ਗਏ ਆ ਤੇ ਬਾਕੀ ਅਜੇ 55-60 ਕਬੂਤਰ ਫਿਰਦੇ ਆ। ਬਾਕੀ ਕਬੂਤਰ ਬਹੁਤ ਮੰਦੇ ਆ ਯਾਰ ਹਜੇ। ਜਿਵੇਂ ਆਹ ਆਉਂਦਾ ਇੱਕ, ਲੈ ਇੱਧਰ ਵਿੱਚੋਂ ਗੁੱਛਾ ਮਾਰੀ ਜਾਂਦਾ, ਇੱਧਰ ਪਤਾ ਨਹੀਂ ਕੀ ਆ, ਦੋ ਆ ਆ ਗਏ। ਉਹ ਉੱਧਰ ਪਤਾ ਨਹੀਂ ਕੀ ਆ, ਉਹ ਘਰ ਜਿਹੜਾ ਉਹ ਨਹੀਂ ਕੋਠੀ, ਇਹਦੇ ਪਰਲੇ ਪਾਸੇ ਜੂੜਾ ਮਾਰਦੇ ਆ, ਉਧਰ ਹੀ ਗੁੱਛ ਮਾਰ ਕੇ ਤੇ ਉਧਰ ਅੰਦਰ ਅੰਦਰ ਹੀ ਵੜ ਜਾਂਦੇ ਆ। ਇੱਕ ਆਹ ਗੁਰਦੁਆਰੇ ਕੋਲ ਡਿੱਗ ਪਿਆ ਕਬੂਤਰ। ਮੈਂ ਹੁਣ ਆਹ ਗੇੜੇ 'ਚ ਕਬੂਤਰ ਬਹੁਤ ਬੈਠਣਗੇ ਘੇਰਾਂ, ਉਹ ਫਿਰਦੇ ਸਾਰੇ ਉੱਚੇ ਹੋ ਗਏ ਆ। ਆਪਣੀ ਕਬੂਤਰੀ ਬਹੁਤ ਉੱਚੀ ਆ, ਕਲੀਅਰ ਹੋ ਕੇ ਰੰਗ ਤੇ ਫਿਰ ਮੁੜ ਗਈ ਉੱਤੇ ਹੀ। ਇੱਕ ਆਹ ਆਉਂਦਾ ਗੁਰਦੁਆਰੇ ਨੂੰ, ਚੱਕੋ ਜੀ, ਗਏ ਗਏ ਗਏ, ਆਹ ਲੰਘ ਗਿਆ। ਇਹ ਵੀ ਦੂਰ ਹੀ ਆਇਆ ਜੂੜ ਮਾਰ ਕੇ। ਉਹ ਉੱਥੇ ਇੱਕ ਆਹ ਆਉਂਦਾ। ਬਾਕੀ ਇੱਥੇ ਬੈਠੇ ਆ, ਮੋਟਰਸਾਈਕਲ ਲਾਇਆ ਛਾਵੇਂ ਤੇ ਕੋਈ ਸਾਹਿਬ ਰੀ ਤਾਂ ਕੋਠੇ ਤੇ ਤਾਂ ਇਦੋਂ ਉੱਥੇ ਬੈਠੇ ਆ। ਵੇਖੋ ਜੀ ਆਉਂਦੇ ਕਬੂਤਰ, ਚੱਕੋ ਜੀ। ਆਹ ਤਾਂ ਬਹਿ ਕੇ ਉੱਡ ਗਿਆ ਸੀਗਾ। ਆਹ ਕਬੂਤਰ ਚਾਦਰ ਵਾਲਾ ਆ ਚੱਲਿਆ। ਚੀਨਾ ਵੀ, ਚੀਨਾ ਹੁਣ ਆਇਆ ਬਹਿਣ, ਹਜੇ ਨਹੀਂ ਬੈਠਾ ਗਾ। ਆ ਗਿਆ ਚਾਦਰਾਂ ਦਾ ਨਿਸ਼ਾਨ ਸਾਹਿਬ ਤੇ ਬਹਿ ਕੇ ਉੱਡ ਗਿਆ ਉਹ ਉੱਥੇ। ਫੇਰ ਆਏ, ਲੈ ਗਿਆ ਗਿਆ ਗਿਆ, ਨਹੀਂ ਬਚ ਗਿਆ, ਬਚ ਗਿਆ। ਉਹ ਖੜੀ ਕਾਪੀ ਵਾਲੀ।
ਨਹੀਂ ਬੈਠਾ ਗਿਆ। ਬਸ ਦੋ ਗੇੜੀ ਆ ਇਹਦੇ ਹੋਰ। ਇੱਕ ਆਹ ਆ ਗਿਆ ਲੈ ਨਵਾਂ, ਕਾਲੀ ਬਗਲ ਨਹੀਂ, ਹਰੀ ਬਗਲ ਇਹਦੀ ਖੱਬੀ ਖਿੱਚਵੀਂ। ਇਹ ਵੀ ਆਊਗਾ ਇੱਧਰ ਦੀ, ਲੰਘ ਗਿਆ, ਮਗਰ ਹੀ ਲੰਘ ਗਿਆ। ਆਹ ਫੇਰ ਆ ਗਿਆ ਝਾਲਰਾਂ ਵਾਲਾ।
ਉਂਗਲਾਂ ਉਹਦੇ ਉਂਗਲਾਂ ਹੁੰਦੀਆਂ ਬਈ ਇਹੀ ਦੀਦੀ ਕਾਲੀਆਂ ਬਗਲਾਂ ਵਾਲੀ
ਲਓ ਜੀ, ਤਿੰਨ ਕਬੂਤਰ ਨਾਮਾਂ ਤੇ ਉੱਡੀ ਜਾਂਦੇ ਆ ਤੇ ਆਪਣੀ ਕਬੂਤਰੀ ਬਹਿ ਗਈ ਸੀਗੀ। ਉਦੋਂ 6-7 ਕਬੂਤਰ ਰਹਿ ਗਏ ਸੀਗੇ, ਉਹ ਟਾਵਰ ਤੇ ਬਹਿ ਗਈ ਸੀਗੀ। ਉਹ ਬੈਠੀ, ਲਾ ਕੇ ਚੱਲਾਂਗੇ। ਕਬੂਤਰੀ ਜ਼ੋਰ ਤਾਂ ਬਹੁਤ ਲਾਇਆ ਯਾਰ। ਤੇ ਇੱਕ ਆ ਗਿਆ ਹੋਰ ਟਾਵਰ ਤੇ ਵੀ ਬੈਠਾ ਗਿਆ ਟਾਵਰ ਤੇ। ਚੱਕ ਬਈ, ਤਿੰਨ ਨਾਮਾਂ ਤੇ ਉੱਡੀ ਜਾਂਦੇ ਆ ਤੇ ਇੱਕ ਆ ਬਾਈ ਦਾ, ਤੇ ਬਾਕੀ ਉਹ ਹੱਥ ਕਰੀ ਜਾਂਦੇ ਕਿ ਮੇਰਾ ਆ ਗਿਆ, ਮੇਰਾ ਆ ਗਿਆ।
ਆ ਗਿਆ ਵੀ, ਆ ਗਿਆ, ਆ ਗਿਆ, ਕਿਹੋ ਜਿਹਾ ਵਾ?
ਹੈਂ?
ਆ ਗਿਆ, ਆ ਗਿਆ, ਆ ਗਿਆ।
ਲਓ ਜੀ, ਇੱਕ ਹੋਰ ਆ ਗਿਆ,
ਹਾਂ, ਬਗਲ ਕਾਲੀ।
ਬਗਲਾ ਕਾਲੀਆਂ ਵਾਲਾ, ਕਾਲੀਆਂ ਬਗਲਾਂ ਮੇਰੀ, ਕਾਲੀਆਂ ਬਗਲਾਂ।
ਨਹੀਂ ਨਹੀਂ, ਲਾਲ ਬਗਲ। ਹਾਂ, ਕਾਲੀਆਂ।
ਆ ਗਿਆ, ਆ ਗਿਆ, ਆ ਗਿਆ।
ਕਾਲਾ ਬਗਲ ਵਾਲਾ ਇੱਕ ਹੋਰ ਆ ਗਿਆ। ਲੈ ਇਹਦਾ ਬਣ ਗਿਆ ਟਰੈਕਟਰ ਜੀ। ਤਿੰਨੇ ਨਹੀਂ ਦੀਂਦੇ ਸੀਗੇ, ਨਾਮਾਂ ਤੇ ਉੱਡੀ ਜਾਂਦੇ ਸੀ ਤਿੰਨ ਕਬੂਤਰ, ਤਿੰਨੇ ਨਹੀਂ ਦੀਂਦੇ ਸੀ ਤੇ ਕਾਲੀਆਂ ਬਗਲਾਂ ਵਾਲਾ
ਆ ਗਿਆ, ਹਾਂ, ਉੱਤਰਿਆ ਆਉਂਦਾ।
ਬਗਲ ਲਾਲ ਬਣੂ ਬਈ, ਲਾਲ
ਉਤਰਿਆ।
ਹਾਂ, ਬਗਲ ਲਾਲ ਕੱਲੀ ਬਈ ਤੇਰਾ ਤੇਰਾ ਹੀ ਆ, ਉੱਤਰਿਆ ਆਉਂਦਾ।
ਲਾਲ ਬਣੂਈ। ਆ ਗਿਆ, ਕੱਲਾ ਹੀ, ਕੱਲਾ ਹੀ, ਕੱਲਾ ਹੀ ਆ। ਨਹੀਂ ਨਹੀਂ ਯਾਰ, ਇਹਦਾ ਨਹੀਂ, ਇਹਦਾ ਬਾਈ ਦਾ ਕਾਲੀ ਦੀ ਟੌਰੀ ਆ ਤੇ ਬਗਲ ਲਾਲ ਆ, ਇਹ ਨਹੀਂਗਾ।
ਹਾਂ, ਇਹ ਫਿਰ ਕੰਡ ਵਾਲਾ ਹੋਊਗਾ।
ਤੇ ਇਹ ਜਿਹੜਾ ਢਿੱਡਾ ਚਿੱਟਾ ਤੇ ਰੰਗ ਟਿੱਕਾ ਲੱਗਾ ਸੀ ਉਹ ਆ, ਉਹੀ ਆ, ਉਹੀ ਆ, ਚਿੱਟੇ ਢਿੱਡ ਵਾਲਾ।
ਹਾਂ, ਉਹ ਹੋਊਗਾ ਫਿਰ ਮਾੜਾ ਜਿਹਾ। ਨੀਵਾਂ ਹੀ ਆ ਕਿ ਉੱਚਾ?
ਆ ਗਿਆ, ਆ ਵੀ ਆ ਗਿਆ, ਆ ਵੀ ਆ ਗਿਆ।
ਆ ਉਤਰਿਆ ਆਉਂਦਾ ਤਾਂ।
ਉਤਰਿਆ ਆਉਂਦਾ, ਮੈਨੂੰ ਤਾਂ ਦਿਸਿਆ ਨਹੀਂ ਯਾਰ ਅਜੇ।
ਉਹੀ ਆ, ਉਹੀ ਆ,
ਉਹ ਇੱਕ ਨਾਮਾਂ ਤੇ ਹੋ ਗਿਆ,
ਬਗਲ ਲਾਲ ਵਾਲਾ ਆਇਆ ਤਾਂ।
ਇੱਕ ਹੋਇਆ ਨਾਮਾਂ ਤੇ ਜੀ ਫੋੜ ਤੇ।
ਤਾਂ ਇਹਦਾ ਬਗਲ ਵਾਲਾ
ਆਪਣੀ ਯਾਰ ਬਹੁਤ ਜ਼ੋਰ ਲਾਇਆ ਕਬੂਤਰੀ ਤੇ ਸੱਤਵੀਂ ਅੱਠਵੀਂ ਬਹਿ ਗਈ ਸੀ ਯਾਰ, ਸੱਤਵੀਂ ਅੱਠਵੀਂ, ਸੱਤਵੀਂ ਅੱਠਵੀਂ ਕਬੂਤਰੀ ਬਹਿ ਗਈ। ਚਲੋ ਬਹੁਤ ਜ਼ੋਰ ਲਾਇਆ, ਕੋਈ ਚੱਕਰ ਨਹੀਂਗਾ ਤੇ ਫੜ ਕੇ ਚੱਲਾਂਗੇ ਆਪਾਂ। ਐਂਡ ਹੀ ਸੀ ਯਾਰ, 3 ਵੱਜ ਗਏ ਤੇ ਨਹੀਂ 3 ਵਜੇ, 2 ਵੱਜ ਕੇ ਖਣੀ 50 ਕੁ ਮਿੰਟ ਤੇ ਬੈਠੀ ਆ ਆਪਣੀ ਤੇ ਬਸ 3:30 ਹੋ ਗਏ ਆ। ਨਾਮ ਤੇ ਰਹਿ ਗਏ ਕਬੂਤਰ।
ਰੌਲਾ ਪੈਂਦਾ ਬਈ।
ਵੇਖੋ ਇਹ ਰੌਲਾ ਪੈਂਦਾ, ਅਗਰ ਮੇਰੀ ਆ ਗਈ, ਅਗਰ ਮੇਰੀ ਆ ਗਈ, ਦੋ ਤਿੰਨ ਕਬੂਤਰ ਹੋਰ ਉਤਰ ਆਏ।
ਮੇਰੀ
ਆ ਵੇ, ਉਹ ਵੇ ਮੇਰੀ ਆ ਗਈ, ਉਹ ਦਰਵਾਜ਼ਾ ਮਾਰੀ ਜਾਂਦੇ ਆ।
ਇਹ ਇੱਧਰ ਮੇਰੀ ਆ। ਗੁੰਡ ਵੇਖੋ ਯਾਰ ਓਏ, ਆ ਹਰਾ ਟੀਚੇ ਵਾਲੀ ਵੇਖੀ ਆ ਗਈ ਹਨਾ ਬਈ, ਆਹੀ ਜਿਹੜਾ ਇਹ ਵੀ ਆ ਰਹੀ ਹੈ ਮਾੜਾ ਜਿਹਾ ਟੀਚਾ।
ਬਸ ਦੋ ਹੀ ਦੋ ਕਬੂਤਰ ਰਹਿ ਗਏ ਫੋੜ ਤੇ, ਉਹ ਕਹਿੰਦਾ ਮੇਰੀ ਆ, ਉਹ ਕਹਿੰਦਾ ਮੇਰੀ ਆ। ਆ ਗਈ, ਇਹ ਗਈ,
ਇਹ ਟਾਵਰ ਤੋਂ ਕਬੂਤਰ ਉੱਡਣੇ ਸ਼ੁਰੂ ਹੋ ਗਏ।
ਜਾਂਦੀ ਆ ਪਾਣੀ ਨੂੰ ਜਾਂਦੀ ਆ।
ਹਰੀਆਂ ਤਾਂ ਆ ਬਹਿ ਗਈ ਹੈ। ਇਹ ਆ ਬਹਿ ਗਈ ਹਰੀਆਂ ਬਗਲ ਵਾਲੀ ਉਹ ਚੱਕ।
ਉਹ ਕਾਲੀਆਂ ਵਾਲੀ ਬਣ ਗਈ ਫਿਰ, ਉਹ ਹਰੀਆਂ ਵਾਲੀ ਬਹਿ ਗਈ।
ਉਹ ਹਰੀਆਂ, ਉਹ ਕਾਲੀਆਂ ਵਾਲੀ ਆ, ਕਾਲੀਆਂ ਵਾਲੀ ਆ, ਹਰੀਆਂ ਵਾਲੀ ਆ ਵੇਗੀ।
ਉਹ ਰਹਿ ਗਈ ਕਾਲੀਆਂ ਵਾਲੀ, ਕਾਲੀਆਂ ਵਾਲੀ ਰਹਿ ਗਈ। ਹਾਂ।
ਆਪਣੀ।
ਹਾਂਜੀ ਮਿੱਤਰੋ, ਆ ਗਏ ਆਪਾਂ ਘਰੇ ਤੇ ਕਬੂਤਰੀ ਆਪਾਂ ਫੜ ਲਿਆਂਦੀ ਸੀਗੀ। ਕਬੂਤਰੀ ਆਪਣੇ ਹੱਥ ਲੱਗ ਗਈ ਸੀ, ਪਰ ਹੱਥ ਵੀ ਲੱਗ ਗਈ ਸੀ ਤੇ ਹੱਥੋਂ ਵੀ ਨਿਕਲ ਗਈ ਆ, ਪਰ ਕਬੂਤਰੀ ਆਪਣੀ ਮਰ ਗਈ ਯਾਰ ਘਰੇ ਆ ਕੇ। ਤੇ ਊਂ ਤਾਂ ਆਪਾਂ ਉੱਥੋਂ ਵਧੀਆ ਫੜ ਲਿਆਂਦੀ ਸੀਗੀ ਤੇ ਕਬੂਤਰੀ ਜ਼ੋਰ ਬੜਾ ਲਾ ਗਈ ਯਾਰ। ਇੱਕ ਜੋ ਟਾਵਰ ਤੇ ਬੈਠੀ ਨਾ ਮਗਰਲਿਆਂ 'ਚੋਂ ਤੇ ਜ਼ੋਰ ਹੀ ਬੜਾ ਲੱਗਾ ਸੀਗਾ ਤੇ ਕਿਰਾਂ ਗਾਂਹ ਪਿਛਾਂਹ ਡਿੱਗੀ ਗਈ ਵਿਚਾਰੀ ਤੇ ਉੱਤੋਂ ਟਾਵਰ ਤੱਤਾ ਸੀਗਾ, ਉਹ ਤਪ ਗਿਆ ਤੇ ਕਬੂਤਰੀ ਆਪਣੀ ਨਹੀਂ ਰਹਿ ਗਈ, ਕਬੂਤਰੀ ਮਰ ਗਈ ਆ। ਤੇ ਮਰੀ ਦੀ ਮੈਂ ਤਾਂ ਨਹੀਂ ਵੀਡੀਓ ਵਿਖਾਉਂਦਾ ਯਾਰ, ਤੇ ਕਿਉਂਕਿ ਇਹ ਨਾ ਮਤਲਬ ਕਿ ਚੈਨਲ ਡਾਊਨ ਸਕਦੇ ਆ ਨਾ YouTube ਵਾਲੇ, ਜਾਂ ਮਰੇ ਕਬੂਤਰਾਂ ਦੀ ਵੀਡੀਓ ਪਾਉਣੇ ਜਾਂ ਨਾ, ਗਲਤ ਗੱਲ ਆ ਇਹ। ਤਾਂ ਹੀ ਮੈਂ ਮਰੇ ਕਬੂਤਰੀ ਨਹੀਂ ਵੀਡੀਓ ਪਾਉਂਦਾ ਗਾ। ਤੇ ਤੁਹਾਨੂੰ ਦੱਸਤਾ ਆਪਾਂ, ਤੇ ਕਬੂਤਰੀ ਆਪਣੀ ਮਰ ਗਈ ਆ। ਤੇ ਬਾਕੀ ਵਾਹਿਗੁਰੂ ਮਿਹਰ ਕਰੇ ਨਾ ਕਬੂਤਰੀ ਤੇ, ਤੇ ਆਪਦੇ ਚਰਨਾਂ ਨਿਵਾਸ ਬਖਸ਼ੇ। ਤੇ ਬਹੁਤ ਸੋਹਣੀ ਉੱਡੀ ਯਾਰ, ਆਪਦੀ ਵੇਲਾ ਵਫਾਦਾਰੀ ਵਿਖਾਤੀ ਕਬੂਤਰ ਨੇ, ਤੇ ਆਪਦੇ ਮਾਲਕ ਖਾਤਰ ਜਾਨ ਦੇਤੀ ਹੈ ਨਾ। ਤੇ ਚਲੋ ਜੋ ਵਾਹਿਗੁਰੂ ਨੂੰ ਮਨਜ਼ੂਰ ਸੀ ਨਾ, ਇੰਨਾ ਕੁ ਦਾਣਾ ਪਾਣੀ ਲਿਖਿਆ ਸੀ ਆਪਣੇ ਘਰੇ ਇਹਦਾ, ਤੇ ਇੰਨਾ ਕੁ ਇਹਨੇ ਚੁਗ ਲਿਆ ਨਾ। ਅੱਜ ਮਰ ਗਈ ਬਈ ਕਬੂਤਰੀ ਆਪਣੀ। ਤੇ ਬਾਕੀ ਵੀਡੀਓ ਬਣਾਈ ਸੀ ਆਪਾਂ, ਸਾਰਾ ਵਲੌਗ ਬਣਿਆ, ਕਿਵੇਂ ਲੱਗਾ ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਤੇ ਇਹਨੇ ਵੀ ਆਪਦਾ ਸਾਰਾ ਜ਼ੋਰ ਲਾਤਾ, ਆਪਾਂ ਵੀ ਆਪਦਾ ਜ਼ੋਰ ਲਾਤਾ ਸੀ ਨਾ, ਸਾਂਭੀ ਵੀ ਆਪਾਂ ਪੂਰੀ ਫੌਜੀ ਸੀਗੀ, ਤੇ ਇਹਨੇ ਵੀ ਆਪਦੀ ਵਿਚਾਰਾ ਜ਼ੋਰ ਲਾਤਾ, ਜਿੰਨਾ ਕੁ ਸੀਗਾ ਓਨਾ ਕੁ ਜ਼ੋਰ ਲਾਤਾ ਇਹਨੇ, ਤੇ ਖਤਮ ਹੀ ਹੋ ਗਈ ਸੀ ਬਸ ਕਬੂਤਰੀ ਯਾਰ, ਕਹਿਣ ਦਾ ਭਾਵ ਇਹੀ ਆ। ਤੇ ਬਾਕੀ ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ, ਲਵ you, support ਕਰਦੇ ਰਹੋ ਜੀ।